ਇਹਨਾਂ ਨੇ ਸਾਨੂੰ ਜਾਣ ਕੇ ਖੱਜਲ ਕੀਤਾ ਜੀ ਕਿਸਾਨਾਂ ਨੂੰ। ਇੱਕ ਪਾਸੇ ਤਾਂ ਪਾਣੀ ਨਹੀਂ ਆਉਂਦਾ, ਦੂਜੇ ਪਾਸੇ ਇਹ ਵੀ ਖੱਜਲ ਕਰ ਰਹੇ ਆ। ਇਹੋ ਜਿਹੀ ਸਰਕਾਰ ਨਾਲੋਂ ਅਸੀਂ ਰੱਜੇ ਤੇ ਇਹ ਸਰਕਾਰ ਦਾ ਮੈਂ ਵਿਰੋਧ ਕਰਦਾ ਯਾਰ, ਚੰਗੀ ਤਰ੍ਹਾਂ ਸ਼ਰੇਆਮ ਕਰਦਾ। ਮੈਂ ਸਿਮਰਾ ਬਰਾੜ ਬੋਲਦਾ ਕੋਟਲੀ ਤੋਂ। ਇਹ ਸਰਕਾਰ ਆਖ ਕੇ ਆਈ ਸੀ ਝਾੜੂ ਵਾਲੇ ਗਰੀਬਾਂ ਦੀ ਹਮਦਰਦਾਂ ਦੀ, ਛੋਟੇ ਕਿਸਾਨਾਂ ਦੀ, ਮੇਰੇ ਵਰਗਿਆਂ ਦੀ ਇਹ ਹਮਦਰਦ ਹੈ। ਕੋਈ ਹਮਦਰਦ ਨਹੀਂ ਬਾਈ। ਇਹ ਝੂਠੇ ਪਰਚੇ ਪੁਰਚੇ ਪਾ ਕੇ ਹਰੇਕ ਬੰਦੇ ਨੂੰ, ਹੋ ਸਕਦਾ ਮੈਂ ਅੱਜ ਬੋਲੀ ਜਾਂਦਾ, ਸਵੇਰੇ ਮੇਰੇ ਤੇ ਵੀ ਇੱਕ ਅੱਧਾ ਪਰਚਾ ਹੋਰ ਤੁੰਨ ਦੇਣੇ। ਇਹੋ ਜਿਹਾ ਕੁਝ ਕਰ ਰਹੀ ਹੈ ਬਾਈ। ਆ ਸਾਰੇ ਨਗਰ ਨੂੰ ਵੀ ਪਤਾ, ਮੈਂ ਕੋਈ ਝੂਠ ਨਹੀਂ ਬੋਲ ਰਿਹਾ। ਅੱਗੇ ਵੀ ਮੇਰੇ ਨਾਲ ਧੱਕੇ ਹੋਏ ਆ। ਇਹ ਗਲਤ ਕੰਮ ਹੈ ਇਹਨਾਂ ਦੇ, ਇਹ ਨਾ ਕਰਨ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਐਂ ਕਰਨਗੇ ਲੋਕ, ਸਿਆਣਿਆਂ ਦੀ ਕਹਾਵਤ ਆ, ਸਿਆਣੇ ਆਂਦੇ ਆ ਕਿ ਜੰਨ ਵੱਡੀ ਹੈ, ਪਰ ਪਿੰਡ ਮੂਹਰੇ ਜੰਨ ਨਹੀਂ ਵੱਡੀ ਹੁੰਦੀ, ਸਰਕਾਰ ਨਹੀਂ ਵੱਡੀ ਹੋ ਸਕਦੀ ਨਗਰ ਮੂਹਰੇ।
ਜਿਹੜਾ ਤੁਹਾਨੂੰ ਬੁਲਾਇਆ ਗਿਆ ਉਹ ਕਿਉਂ ਬੁਲਾਇਆ ਸੀਗਾ? ਕੋਈ ਗੱਲਬਾਤ ਡਰ ਮਾਰਿਆ ਬੁਲਾਇਆ?
ਇਹਨਾਂ ਨੇ ਸਾਨੂੰ ਆਖਿਆ ਜੀ ਲਿਖ ਕੇ ਦੇ ਦਿਓ ਵੀ ਜੇ ਕੋਈ ਅੱਗ ਬਾਰੇ ਜਾਂ ਕੋਈ ਫਸਲਬਾੜੀ ਬਾਰੇ, ਉਹ ਅਸੀਂ ਲਿਖ ਕੇ ਦਿੱਤਾ ਜੀ ਇਹਨਾਂ ਨੂੰ। ਲਿਖ ਕੇ ਦੇਣ ਤੋਂ ਬਾਅਦ ਆਂਦੇ ਆਹ ਕਰ ਲਓ, ਆਹ ਕਰ ਲਓ। ਇਹਨਾਂ ਦੇ ਇਕੱਲੇ ਲਾਰੇ ਆ ਬਾਈ, ਇਹਨਾਂ ਨੇ ਕੁਛ ਨਹੀਂ ਕੀਤਾ।
ਦੂਜੇ ਪਾਸੇ ਸਾਡੀ ਸਰਕਾਰ ਨੂੰ ਵੀ ਲਾਂਭਾ ਹੈ, ਜਿਹਨੂੰ ਹਜੇ ਅੱਖਾਂ ਮੀਚ ਕੇ ਬੈਠੇ ਹੋਏ ਨੇ। ਇੱਥੇ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਅੱਗਾਂ ਲੱਗੀਆਂ ਨੇ। ਚਲੋ ਇਹ ਤਾਂ ਆਪਾਂ ਮੰਨ ਲੈਂਦੇ ਆ ਵੀ ਸ਼ਾਰਟ ਨਾਲ ਅੱਗ ਲੱਗਦੀ ਹੈ ਤੇ ਆ ਪਾਣੀ ਕਿਉਂ ਨਹੀਂ ਛੱਡਿਆ ਜਾਂਦਾ। ਹੁਣ ਸਵੇਰ ਤੋਂ ਅੱਕੇ ਹੋਏ ਥੱਕੇ ਹੋਏ ਸਾਡੇ ਕਿਸਾਨ ਨੇ ਜਿਹੜੇ ਗ੍ਰਿਡ ਮੂਹਰੇ ਬੈਠੇ ਨੇ। ਵਾਰ-ਵਾਰ ਇੱਥੋਂ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਤੇ ਇਸ ਗ੍ਰਿਡ ਦਾ ਜਿਹੜਾ ਲਾਈਨਮੈਨ ਹੈ ਉਹਨੇ ਇਹ ਕਿਹਾ ਸੀਗਾ ਵੀ ਹਜੇ ਲਾਈਨਾਂ 'ਚ ਫਾਲਟ ਹੈ, ਇੱਥੇ ਦਰਖਤ ਡਿੱਗੇ ਹੈ ਤੇ ਤਾਂ ਵੀ ਸਾਨੂੰ ਤੁਹਾਨੂੰ ਇੱਕ ਦੋ ਦਿਨ ਰੁਕਣਾ ਪੈ ਸਕਦਾ। ਪਰ ਹੈਰਾਨੀ ਦੀ ਗੱਲ ਹੈ ਕਿ ਪਤਾ ਨਹੀਂ ਉਹਨਾਂ ਨੂੰ ਕਿੱਦਾਂ ਦੀਆਂ ਹਨੇਰੀਆਂ ਬੰਦ ਹੋਈਆਂ। ਹੁਣ ਤਾਂ ਕਣਕਾਂ ਵੀ ਲੋਕਾਂ ਨੇ ਚੱਕ ਲਈਆਂ, ਤੂੜੀਆਂ ਵੀ ਬਹੁਤ ਘੱਟ ਹੈ, ਜਿਹੜੀਆਂ ਮਾੜੀਆਂ ਮੋਟੀਆਂ ਸੀਗੀਆਂ ਜਿਹੜੀਆਂ ਉਹ ਰਹਿ ਗਈਆਂ। ਤੇ ਇਹਨਾਂ ਨੂੰ ਟਾਈਮ ਵਿਚਾਰਨਾ ਚਾਹੀਦਾ ਸੀ, ਆਪਦਾ ਕੰਮ ਕੰਪਲੀਟ ਕਰਕੇ ਜਦੋਂ ਇਹ ਹੋਕਾ ਹੁੰਦਾ ਵੀ ਆ ਵੀ ਹੁਣ ਤਾਂ ਖੇਤ ਵਿਹਲੇ ਹੋ ਗਏ ਤੇ ਇਹਨਾਂ ਨੇ ਛੱਡ ਦੇਣਾ ਸੀ ਅੱਜ।
ਪ੍ਰਧਾਨ, ਜੈ ਭੀਮ ਜੈ ਭਾਰਤ। ਮੈਂ Gurdeep ਸਿੰਘ kotli, ਅਸੀਂ ਪਹੁੰਚੇ ਹਾਂ ਪਿੰਡ ਕੋਟਲੀ ਗ੍ਰਿਡ ਦੇ ਵਿੱਚ। ਦੇਖੋ ਵੀ ਟਾਈਮ ਜਿਹੜਾ 8 ਤੋਂ ਉੱਪਰ ਹੋ ਚੁੱਕਿਆ। ਪ੍ਰਧਾਨ ਜੀ, ਕੀ ਕਾਰਨ ਆ ਜਿਹੜਾ ਤੁਸੀਂ ਵੀ ਇਸ ਵੇਲੇ ਤੱਕ ਤੁਹਾਨੂੰ ਜਿਹੜੀ ਨੌਬਤ ਆਈ ਹੈ?
ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ BKU ਏਕਤਾ ਉਗਰਾਹਾਂ ਮੁਕਤਸਰ ਸਾਹਿਬ। ਅੱਜ ਦੀ ਜਿਹੜਾ ਸਾਨੂੰ ਇਹ ਪ੍ਰੋਟੈਸਟ ਜਿਹੜਾ ਕਰਨਾ ਪਿਆ, ਕਿਉਂਕਿ ਜਿਹੋ ਜਿਹੇ ਟਾਈਮ 'ਚ ਕਿਸਾਨੀ ਸਾਡੀ ਗੁਜ਼ਰ ਰਹੀ ਹੈ, ਇੱਕ ਪਾਸੇ ਨਹਿਰਾਂ ਦਾ ਪਾਣੀ ਹੈ ਜਿਹੜਾ ਸਾਡੀਆਂ ਸਰਕਾਰਾਂ ਵੱਲੋਂ ਪਾਣੀ ਬੰਦ ਕੀਤਾ। ਜੇ ਬਿਜਲੀ ਗ੍ਰਿਡ ਵਾਲਿਆਂ ਨੂੰ ਇਹ ਕਹਿਣੇ ਆ ਵੀ ਤੁਸੀਂ ਛੱਡਦੇ ਕਿਉਂ ਨਹੀਂ, ਕੋਈ 2 ਘੰਟੇ, ਕੋਈ ਸ਼ਾਮ ਨੂੰ, ਕੋਈ ਸੁਬਾਹ ਛੱਡ ਦਿਆ ਕਰੋ। ਜਿਹੜੀਆਂ ਮੱਕੀਆਂ ਬੀਜੀਆਂ, ਵੱਲਾਂ ਬੀਜੀਆਂ, ਬਰਬਾਦ ਹੋਈ ਜਾਂਦੀਆਂ, ਮਹਿੰਗਾ ਡੀਜ਼ਲ ਮਚਾਉਣਾ ਪੈਂਦਾ। ਇਹਨਾਂ ਦਾ ਇੱਕੋ ਇੱਕ ਹੁੰਦਾ ਵੀ ਅੱਗ ਦਾ ਖਤਰਾ ਹੈ, ਅੱਗ ਲੱਗ ਨਾ ਜਾਵੇ, ਤਾਂ ਇਸ ਕਰਕੇ ਬੰਦ ਕੀਤੇ। ਪਰ ਦੂਜੇ ਪਾਸੇ ਸਾਡੀ ਸਰਕਾਰ ਨੂੰ ਵੀ ਲਾਂਭਾ ਹੈ, ਜਿਹਨੂੰ ਹਜੇ ਅੱਖਾਂ ਮੀਚ ਕੇ ਬੈਠੇ ਹੋਏ ਨੇ। ਇੱਥੇ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਅੱਗਾਂ ਲੱਗੀਆਂ ਨੇ। ਚਲੋ ਇਹ ਤਾਂ ਆਪਾਂ ਮੰਨ ਲੈਂਦੇ ਹਾਂ ਵੀ ਸ਼ਾਰਟ ਨਾਲ ਅੱਗ ਲੱਗਦੀ ਹੈ ਤੇ ਆ ਪਾਣੀ ਕਿਉਂ ਨਹੀਂ ਛੱਡਿਆ ਜਾਂਦਾ। ਹੁਣ ਸੁਬਾਹ ਤੋਂ ਅੱਕੇ ਹੋਏ ਥੱਕੇ ਹੋਏ ਸਾਡੇ ਕਿਸਾਨ ਨੇ ਜਿਹੜੇ ਗ੍ਰਿਡ ਮੂਹਰੇ ਬੈਠੇ ਨੇ, ਵਾਰ-ਵਾਰ ਇੱਥੋਂ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਤੇ ਇਸ ਗ੍ਰਿਡ ਦਾ ਜਿਹੜਾ ਲਾਈਨਮੈਨ ਹੈ ਉਹਨੇ ਇਹ ਕਿਹਾ ਸੀਗਾ ਵੀ ਹਜੇ ਲਾਈਨਾਂ 'ਚ ਫਾਲਟ ਹੈ, ਇੱਥੇ ਦਰਖਤ ਡਿੱਗੇ ਹੈ ਤੇ ਤਾਂ ਵੀ ਸਾਨੂੰ ਤੁਹਾਨੂੰ ਇੱਕ ਦੋ ਦਿਨ ਰੁਕਣਾ ਪੈ ਸਕਦਾ। ਪਰ ਹੈਰਾਨੀ ਦੀ ਗੱਲ ਹੈ ਕਿ ਪਤਾ ਨਹੀਂ ਉਹਨਾਂ ਨੂੰ ਕਿੱਦਾਂ ਦੀਆਂ ਹਨੇਰੀਆਂ ਬੰਦ ਹੋਈਆਂ, ਹੁਣ ਤਾਂ ਕਣਕਾਂ ਵੀ ਲੋਕਾਂ ਨੇ ਚੱਕ ਲਈਆਂ, ਤੂੜੀਆਂ ਵੀ ਬਹੁਤ ਘੱਟ ਹੈ, ਜਿਹੜੀਆਂ ਮਾੜੀਆਂ ਮੋਟੀਆਂ ਸੀਗੀਆਂ ਜਿਹੜੀਆਂ ਉਹ ਰਹਿ ਗਈਆਂ। ਤੇ ਇਹਨਾਂ ਨੂੰ ਟਾਈਮ ਵਿਚਾਰਨਾ ਚਾਹੀਦਾ ਸੀ, ਆਪਦਾ ਕੰਮ ਕੰਪਲੀਟ ਕਰਕੇ ਜਦੋਂ ਇਹ ਹੋਕਾ ਆਉਂਦਾ ਵੀ ਆ ਵੀ ਹੁਣ ਤਾਂ ਖੇਤ ਵਿਹਲੇ ਹੋ ਗਏ ਤੇ ਇਹਨਾਂ ਨੇ ਛੱਡ ਦੇਣਾ ਸੀ ਅੱਜ।
ਪ੍ਰਧਾਨ ਜੀ, ਕਦੋਂ ਕੁ ਤੋਂ ਬੈਠੇ ਹੋ ਤੁਸੀਂ?
ਅਸੀਂ ਸਾਡੇ ਸੁਬਾਹ 8-9 ਵਜੇ ਤੋਂ। ਹਾਂ ਸਰ, ਗੱਲ ਜਿਹੜੀ ਹੁਣ ਤੱਕ ਦੀ ਗੱਲਬਾਤ ਹੋਈ ਹੈ, ਪਹਿਲਾਂ ਤਾਂ ਇਹ ਗ੍ਰਿਡ ਵਾਲਿਆਂ ਨਾਲ ਗੱਲ ਹੋਈ, ਇੱਥੇ ਜਿਹੜਾ ਮੁੰਡਾ ਲਾਈਨਮੈਨ ਹੈ ਉਹਦੇ ਨਾਲ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਕਿਸੇ ਦੇ ਨਾਲ? ਕੋਈ ਗੱਲਬਾਤ SDM ਸਾਹਿਬ ਦੇ ਨਾਲ ਜਾਂ ਜੇਈ ਸਾਹਿਬ ਦੇ ਨਾਲ?
ਉਹਨੇ ਸਾਨੂੰ ਤਾਂ ਇਹ ਕਹਿ ਕੇ ਗਿਆ ਇੱਥੋਂ ਵੀ ਅਸੀਂ ਲਾਈਨਾਂ ਚੈੱਕ ਕਰਕੇ ਆਉਣੇ ਆ, ਪਰ ਐਂ ਨਹੀਂ ਪਤਾ ਉਹ ਸ਼ਾਇਦ ਉੱਠ ਹੀ ਗਿਆ ਹੋਣਾ। ਤੇ ਹੁਣ ਹੁਣੇ ਹੁਣੇ ਜਿਹੜੀ ਗੱਲ ਹੋਈ ਆ ਉਹ ਜੇਈ ਸਾਹਿਬ ਨਾਲ ਹੋਈ ਹੈ। ਜੇਈ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਕੱਲ੍ਹ ਨੂੰ ਅਸੀਂ ਜਿਹੜੀ ਇਹ ਤੁਹਾਡੀ ਚਾਲੂ ਕਰ ਦਿਆਂਗੇ, ਬਲਕਿ ਜੇ ਕੱਲ੍ਹ ਨੂੰ ਇਹਦੇ 'ਤੇ ਕੁਛ ਮਹਿਕਮਾ ਨਹੀਂ ਕਰਦਾ ਤੇ ਸਾਨੂੰ ਇਸ ਸੰਘਰਸ਼ ਨੂੰ ਅੱਗੇ ਵਧਾਉਣਾ ਪੈ ਸਕਦਾ। ਸਾਨੂੰ ਇੱਥੋਂ ਦੇ SDO ਮੂਹਰੇ ਵੀ ਅਸੀਂ ਟਰਾਲੀਆਂ ਭਰ ਕੇ ਉੱਥੇ ਧਰਨਾ ਲਾਵਾਂਗੇ ਤੇ ਮੋਟਰਾਂ ਚਲਾਵਾਂਗੇ,
ਡਿਵੀਜ਼ਨ 'ਚ ਚੱਲਾਂਗੇ।
ਵੀ ਜੇ ਆਹ ਤੁਹਾਡੀ ਗੱਲ ਆ ਇਸ ਟਾਈਮ ਵਾਲੀ ਨਹੀਂ ਮੰਨੀ ਜਾਂਦੀ ਜਾਂ ਸਵੇਰ ਦੀ ਸੁਬਾਹ ਦੀ, ਤੇ ਤੁਸੀਂ ਅੱਗੇ ਅੱਗੇ ਤੋਰਾਂਗੇ।
ਅੱਗੇ ਤੋਰਾਂਗੇ ਇਹਨੂੰ। ਹਾਂ, ਉਹ ਸਬ ਡਿਵੀਜ਼ਨ ਗੋਨਿਆਂ 'ਤੇ ਜਾਵਾਂਗੇ, ਅਸੀਂ ਵੇਖਾਂਗੇ ਕਿੱਥੋਂ ਤਾਈਂ ਜਾਣਾ ਤੇ ਅਸੀਂ ਜਿਹੜੀ ਬਾਹਲਾ ਟਾਈਮ ਉਡੀਕ ਕਰਦੇ
ਹੁਣ ਤੁਹਾਡੀ ਗੱਲ ਕਿਹਦੇ ਨਾਲ ਹੋਈ ਹੈ ਇਸ ਟਾਈਮ?
ਹੁਣ ਜੇਈ ਨਾਲ ਹੋਈ ਹੈ।
ਕੀ ਕਹਿ ਰਹੇ ਜੀ?
ਜੇਈ ਸਾਹਿਬ ਨੇ ਕਿਹਾ ਵੀ ਕੱਲ੍ਹ ਨੂੰ ਅਸੀਂ ਚਾਲੂ ਕਰਾ ਦਿਆਂਗੇ, ਮੈਂ ਇੱਥੇ ਆਪ ਆਊਂਗਾ, ਇਹ ਕਿਹਾ।
ਵੀਰ ਹੋਰ ਹੈ, ਗੱਲਬਾਤ ਕਰਨਾ ਚਾਹੁੰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ, ਸਿਮਰਜੀਤ ਸਿੰਘ ਬਰਾੜ ਆ ਜੀ ਮੇਰਾ ਨਾਂ, ਸਿਮਰਾ ਵੀ ਕਹਿੰਦੇ ਮੈਨੂੰ।
ਹਾਂਜੀ ਹਾਂਜੀ।
ਪਹਿਲਾਂ ਜੇਈ ਸਾਹਿਬ ਨਾਲ ਵੀ ਗੱਲ ਹੋਈ ਸੀ ਮੇਰੀ, SDO ਨਾਲ ਵੀ ਹੋਈ ਸੀ, ਐਕਸ਼ਨ ਸਾਹਿਬ ਨਾਲ ਵੀ ਹੋਈ ਸੀ। ਜਿਹੜਾ ਸੁਖਰਾਜ ਲਾਈਨਮੈਨ ਹੈ, ਇਹਨੇ ਪਹਿਲਾਂ ਤਾਂ ਸਾਨੂੰ ਗ੍ਰਿਡ 'ਚ ਸੱਦਿਆ 20-25 ਬੰਦਿਆਂ ਨੂੰ, ਇਹਨੇ ਗੱਲ ਨਹੀਂ ਸਾਡੀ ਕੋਈ ਸੁਣੀ। ਮੁੜ ਕੇ ਇਹਨੇ ਟੇਢੀ ਪਈ ਤੇ ਸੱਦਿਆ, ਉੱਥੇ ਗੱਲ ਨਹੀਂ ਸੁਣੀ। ਮੁੜ ਕੇ ਉਹ ਬੇਅੰਤ ਖੜਾ ਮੁੰਡਾ, ਇਹਦੀ ਮੋਟਰ ਤੇ ਸੱਦਿਆ, ਇਹ ਵੀ ਨਾਲ ਸੀਗਾ ਸਾਡੇ, ਉੱਥੇ ਵੀ ਸਾਡੀ ਇਹਨੇ ਕੋਈ ਗੱਲ ਗੁੱਲ ਨਹੀਂ ਸੁਣੀ। ਇੱਥੋਂ ਵੀ ਲਾਰੇ ਲੂਰੇ ਲਾ ਕੇ ਬਈ ਭੱਜ ਗਿਆ। ਇਹ ਗੱਲਾਂ ਇਹਦੀਆਂ ਗਲਤ ਹੈ।
ਜੇਈ ਸਾਹਿਬ ਨੇ ਸੱਦਿਆ ਤੁਹਾਨੂੰ?
ਨਾ ਨਾ, ਉਹ ਸੁਖਰਾਜ ਲਾਈਨਮੈਨ ਨੇ।
ਲਾਈਨਮੈਨ।
ਮੁੜ ਕੇ ਮੈਂ ਸੱਚੀ ਗੱਲ ਕਹੂੰਗਾ ਯਾਰ, ਪਿੰਡ ਦੇ ਕੋਈ 2-4 ਲੀਡਰ ਆਏ ਸੀ ਬਈ, ਉਹ ਧੱਕੇ ਨਾਲ ਉਹਨਾਂ ਨੂੰ ਕੱਢ ਕੇ ਲੈ ਗਏ ਯਾਰ।
ਹਾਂ, ਸਰਪੰਚ ਦਾ ਲੈਟਰ ਪੈਡ ਉਹਨੇ ਆਖਿਆ ਸੀਗਾ ਵੀ ਲਿਖ ਕੇ ਲਿਓ, ਉਹ ਵੀ ਦਿੱਤਾ ਜੇਈ ਸਾਹਿਬ ਨੂੰ, ਉਹ ਵੀ ਅਸੀਂ ਉਹ ਕੀਤਾ, ਕੀ ਆਂਦੇ ਦਾ ਵੜ ਵੁੜ ਸੱਪ ਜਾ, ਮੈਨੂੰ ਤਾਂ ਕਰਨਾ ਨਹੀਂ ਆਉਂਦਾ, ਉਹ ਵੀ ਕੀਤਾ, ਸਾਰਾ ਕੁਝ ਕੀਤਾ। ਇਹਨਾਂ ਨੇ ਸਾਨੂੰ ਜਾਣ ਕੇ ਖੱਜਲ ਕੀਤਾ ਜੀ ਕਿਸਾਨਾਂ ਨੂੰ। ਇੱਕ ਪਾਸੇ ਤਾਂ ਪਾਣੀ ਨਹੀਂ ਆਉਂਦਾ, ਦੂਜੇ ਪਾਸੇ ਇਹ ਵੀ ਖੱਜਲ ਕਰ ਰਹੇ ਆ। ਇਹੋ ਜਿਹੀ ਸਰਕਾਰ ਨਾਲੋਂ ਅਸੀਂ ਰੱਜੇ ਤੇ ਇਹ ਸਰਕਾਰ ਦਾ ਮੈਂ ਵਿਰੋਧ ਕਰਦਾ ਯਾਰ, ਚੰਗੀ ਤਰ੍ਹਾਂ ਸ਼ਰੇਆਮ ਕਰਦਾ, ਮੈਂ ਸਿਮਰਾ ਬਰਾੜ ਬੋਲਦਾ ਕੋਟਲੀ ਤੋਂ। ਇਹ ਸਰਕਾਰ ਆਖ ਕੇ ਆਈ ਸੀ ਝਾੜੂ ਵਾਲੇ ਗਰੀਬਾਂ ਦੀ ਹਮਦਰਦਾਂ ਦੀ, ਛੋਟੇ ਕਿਸਾਨਾਂ ਦੀ, ਮੇਰੇ ਵਰਗਿਆਂ ਦੀ ਇਹ ਹਮਦਰਦ ਹੈ। ਕੋਈ ਹਮਦਰਦ ਨਹੀਂ ਬਾਈ, ਇਹ ਝੂਠੇ ਪਰਚੇ ਪੁਰਚੇ ਪਾ ਕੇ ਹਰੇਕ ਬੰਦੇ ਨੂੰ, ਹੋ ਸਕਦਾ ਮੈਂ ਅੱਜ ਬੋਲੀ ਜਾਣਾ, ਸਵੇਰੇ ਮੇਰੇ ਤੇ ਵੀ ਇੱਕ ਅੱਧਾ ਪਰਚਾ ਹੋਰ ਤੁੰਨ ਦੇਣੇ, ਇਹੋ ਜਿਹਾ ਕੁਛ ਕਰ ਰਹੀ ਹੈ ਬਾਈ। ਆ ਸਾਰੇ ਨਗਰ ਨੂੰ ਵੀ ਪਤਾ, ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਅੱਗੇ ਵੀ ਮੇਰੇ ਨਾਲ ਧੱਕੇ ਹੋਏ ਆ। ਇਹ ਗਲਤ ਕੰਮ ਹੈ ਇਹਨਾਂ ਦੇ, ਇਹ ਨਾ ਕਰਨ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਐਂ ਕਰਨਗੇ ਲੋਕ, ਸਿਆਣਿਆਂ ਦੀ ਕਹਾਵਤ ਆ, ਸਿਆਣੇ ਆਂਦੇ ਆ ਕਿ ਜੰਨ ਵੱਡੀ ਹੈ, ਪਰ ਪਿੰਡ ਮੂਹਰੇ ਜੰਨ ਨਹੀਂ ਵੱਡੀ ਹੁੰਦੀ, ਸਰਕਾਰ ਨਹੀਂ ਵੱਡੀ ਹੋ ਸਕਦੀ ਨਗਰ ਮੂਹਰੇ।
ਜਿਹੜਾ ਤੁਹਾਨੂੰ ਬੁਲਾਇਆ ਗਿਆ ਉਹ ਕਿਉਂ ਬੁਲਾਇਆ ਸੀਗਾ? ਕੋਈ ਗੱਲਬਾਤ ਕਰਨ ਮਾਰਿਆਂ ਬੁਲਾਇਆ ਸੀ?
ਇਹਨਾਂ ਨੇ ਸਾਨੂੰ ਆਖਿਆ ਜੀ ਲਿਖ ਕੇ ਦੇ ਦਿਓ ਵੀ ਜੇ ਕੋਈ ਅੱਗ ਬਾਰੇ ਜਾਂ ਕੋਈ ਫਸਲਵਾੜੀ ਬਾਰੇ, ਉਹ ਅਸੀਂ ਲਿਖ ਕੇ ਦਿੱਤਾ ਜੀ ਇਹਨਾਂ ਨੂੰ। ਲਿਖ ਕੇ ਦੇਣ ਤੋਂ ਬਾਅਦ ਆਂਦੇ ਆਹ ਕਰ ਲਓ, ਆਹ ਕਰ ਲਓ, ਇਹਨਾਂ ਦੇ ਇਕੱਲੇ ਲਾਰੇ ਆ ਬਾਈ, ਇਹਨਾਂ ਨੇ ਕੁਛ ਨਹੀਂ ਕੀਤਾ। ਅੱਜ ਸਾਰੀ ਦਿਹਾੜੀ ਸਾਨੂੰ ਇੱਥੇ ਝਮਕਾਇਆ, 10-20 ਕੈਂਪਰ ਅਸੀਂ ਪਾਣੀ ਪੂਣੀ ਦੇ ਲਿਆ ਕੇ ਪੀ ਪੂ ਕੇ ਉਹ ਕੀਤਾ ਟਾਈਮ ਪਾਸ, ਕਿਸੇ ਨੇ ਰੋਟੀ ਖਾ ਲਈ, ਕਿਸੇ ਨੇ ਨਹੀਂ ਵੀ ਖਾਧੀ। ਆਹੀ ਗੱਲ ਬਣੀ ਆ ਬਾਈ, ਆਪਾਂ ਭੁੱਖੇ ਤੇ ਖੜੇ ਆ। ਜੇ ਝੂਠ ਬੋਲਦਾ ਤਾਂ ਬਾਈ ਦੱਸ ਸਕਦੇ ਹੋ, ਇਹਨਾਂ ਨੂੰ ਵੀ ਪੁੱਛੋ। ਹਾਂ, ਆਹ ਗੱਲਬਾਤ ਬਣੀ ਆ ਬਾਈ ਸਾਡੇ ਨਾਲ।
ਬਹੁਤ ਬਹੁਤ ਧੰਨਵਾਦ ਸਿਮਰਾ ਬਰਾੜ ਜੀ।